ਜਿੱਥੇ ਵੀ ਤੁਸੀਂ ਜਾਣਾ ਹੋਏਗਾ, ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ, ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ, ਹਾਲਾਂਕਿ ਅੱਜ ਵੀ ਡੀਜੀਐਮਓ, ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ, ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ, ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ, ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ, ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ, ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ ਪਰੇਸ਼ਾਨ ਸੀ, ਉਹਨਾਂ ਦੀ ਨੌਕਰੀਆਂ ਨੂੰ ਜਿਹੜਾ ਕਿ ਖਤਰਾ ਜ਼ਰੂਰ ਸੀ, ਜਿਹੜੇ ਲੋਕਾਂ ਦੇ ਵੀਜ਼ੇ ਖਤਮ ਹੋਣ ਜਾ ਰਹੇ ਸੀ, ਤਾਂ ਹੁਣ ਉਹ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੇਗੀ, ਕਿਉਂਕਿ ਅੰਮ੍ਰਿਤਸਰ ਦਾ ਏਅਰਪੋਰਟ ਦੇ ਹਾਲ ਤੱਕ ਕੋਈ ਅਜਿਹਾ ਹੁਕਮ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜੇਕਰ ਚੰਡੀਗੜ੍ਹ ਦੀ ਇਹ ਜਿਹੜਾ ਏਅਰਪੋਰਟ ਹੈਗਾ, ਇਸ ਦੇ ਜ਼ਰੂਰ ਹੁਕਮ ਦਿੱਤੇ ਗਏ ਨੇ, ਜਿਹੜੇ ਲੋਕਾਂ ਨੂੰ ਹੁਣ ਜਿਹੜਾ ਫਲਾਈਟ ਲਈ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਕੁਝ ਸਮੇਂ ਬਾਅਦ ਜਿਹੜੇ ਸ਼ਡਿਊਲ ਹੋਣਗੇ ਉਹ ਜ਼ਰੂਰ ਜਿਹੜੇ ਓਪਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇੱਥੋਂ ਦੇ ਲਈ ਜਿਹੜੇ ਕਿ ਆਪਣੀ ਜਿਹੜੀ ਟਿਕਟ ਹੋਏਗੀ, ਉਸ ਟਿਕਟ ਨੂੰ ਬੁੱਕ ਕਰਾ ਸਕਣਗੇ। ਕਿਸੇ ਸ਼ਹਿਰ ਕਿਸੇ ਨੇ ਜਾਣਾ ਹੋਏਗਾ, ਕਿਤੇ ਇੰਟਰਨੈਸ਼ਨਲ ਕਿਸੇ ਨੇ ਜਾਣਾ ਹੋਏਗਾ, ਤਾਂ ਡੀਸੀ ਮੋਹਾਲੀ ਦੇ ਟਵਿੱਟਰ ਹੈਂਡਲ ਤੇ ਵੀ ਇੱਕ ਟਵੀਟ ਕੀਤਾ ਗਿਆ। ਉਸ ਤੋਂ ਬਾਅਦ ਤਮਾਮ ਮੀਡੀਆ ਕਰਮਚਾਰੀਆਂ ਦੇ ਵੱਲੋਂ ਵੀ ਇਸ ਖਬਰ ਨੂੰ ਜਨਤਕ ਕੀਤਾ ਗਿਆ ਤੇ ਜਿਹੜਾ ਸ਼ਡਿਊਲ ਹੈਗਾ ਉਹ ਕਿੰਨੇ ਸਮੇਂ ਬਾਅਦ ਸ਼ੁਰੂ ਹੁੰਦਾ ਹੈ, ਕਦੋਂ ਇੱਥੇ ਜਿਹੜੀ ਚਹਿਲ ਪਹਿਲ ਹੈਗੀ ਉਹ ਵਾਪਸ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ, ਚੰਡੀਗੜ੍ਹ ਏਅਰਪੋਰਟ ਤੋਂ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਦੇ ਸਮੇਂ ਅਸੀਂ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਭਗਤ ਸਿੰਘ ਹੈਗਾ ਮੋਹਾਲੀ ਚੰਡੀਗੜ੍ਹ, ਜਿਹਨੂੰ ਏਅਰਪੋਰਟ ਕਿਹਾ ਜਾਂਦਾ, ਤਾਂ ਉਸ ਦੇ ਜਿਹੜੇ ਆਰਡਰ ਹੈਗੇ ਨੇ ਉਹ ਡੀਸੀ ਮੋਹਾਲੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਜਿਹੜਾ ਹਵਾਈ ਅੱਡਾ ਹੈਗਾ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਕਿ ਜਿਵੇਂ ਜਿਵੇਂ ਜਿਹੜੀਆਂ ਉਡਾਨ ਹੋਣਗੀਆਂ, ਜਿਹੜੀਆਂ ਉਡਾਨ ਇੱਥੋਂ ਉੱਡਦੀਆਂ ਨੇ, ਤਾਂ ਉਡਾਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਹੁਣ ਸ਼ੁਰੂ ਹੋ ਜਾਏਗਾ। ਕਿਉਂਕਿ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਜਿਹੜਾ ਟਵੀਟ ਹੈਗਾ ਉਹ ਟਵੀਟ ਜ਼ਰੂਰ ਜਿਹੜਾ ਕਿ ਇਸ ਸਮੇਂ ਟਵਿੱਟਰ ਦੇ ਉੱਪਰ ਮੋਹਾਲੀ ਜਿਹੜਾ ਕਿ ਡੀਸੀ ਆਫਿਸ ਦੇ ਵੱਲੋਂ ਜਿਹੜਾ ਟਵੀਟ ਹੈਗਾ ਉਹ ਜ਼ਰੂਰ ਇਸ ਸਮੇਂ ਜਿਹੜਾ ਸ਼ੋਅ ਕਰ ਰਿਹਾ। ਮੈਂ ਕੈਮਰਾ ਪਰਸਨ ਕਹਾਂਗਾ ਕਿ ਇਹ ਟਵੀਟ ਇੱਕ ਵਾਰ ਜ਼ਰੂਰ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਉੱਪਰ ਲਿਖਿਆ ਹੋਇਆ ਹੈ ਕਿ ਜਿਹੜਾ ਸਮਾਂ ਹੈਗਾ ਜਿਹੜਾ ਏਅਰਪੋਰਟ ਦਾ ਜਿਹੜਾ ਹੁਣ ਜਿਸ ਨੂੰ ਖੋਲ੍ਹ ਦਿੱਤਾ ਗਿਆ ਹੈ, ਪਰ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਉਡਾਨ ਹੋਣਗੀਆਂ, ਜਿਹੜਾ ਸ਼ਡਿਊਲ ਹੋਏਗਾ, ਉਹ ਲੋਕ ਜਿਨ੍ਹਾਂ ਨੇ ਹੁਣ ਸਫ਼ਰ ਕਰਨੇ ਹੋਣਗੇ ਉਹ ਆਪਣੀ ਜਿੱਥੇ ਜਿੱਥੇ ਕਿਸੇ ਨੇ ਜਾਣਾ ਹੈ ਤਾਂ ਉਸ ਤਹਿਤ ਆਪਣਾ ਜਿਹੜਾ ਸੰਪਰਕ ਹੈਗਾ ਉਹ ਜ਼ਰੂਰ ਕਰਨਗੇ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਜਿਹੜੇ ਅਸੀਂ ਗੱਲ ਕਰੀਏ ਤਾਂ ਜਿਹੜਾ 8 ਤਰੀਕ ਤੋਂ ਲਗਭਗ ਜਿਹੜਾ ਕਿ ਏਅਰਪੋਰਟ ਜਿਹੜੀ ਸੇਵਾਵਾਂ ਹੈਗੀਆਂ ਸੀ, ਜਦੋਂ ਭਾਰਤ ਦੇ ਵੱਲੋਂ ਬਦਲਾ ਲਿਆ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਏਅਰਪੋਰਟ ਹੈਗੇ ਸੀ, ਚਾਹੇ ਉਹ ਅੰਮ੍ਰਿਤਸਰ ਦਾ ਏਅਰਪੋਰਟ ਸੀ, ਚਾਹੇ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਿੱਥੇ ਅਸੀਂ ਮੌਜੂਦ ਹਾਂ, ਸਾਰੇ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹਨਾਂ ਦੇ ਜਿਹੜੇ ਖੋਲ੍ਹਣ ਦੇ ਆਰਡਰ ਜ਼ਰੂਰ ਭੇਜ ਦਿੱਤੇ ਗਏ ਨੇ। ਹਾਲਾਂਕਿ ਇੱਥੇ ਕੋਈ ਲੋਕ ਨਹੀਂ ਮੌਜੂਦ ਹੈਗੇ, ਕਿਉਂਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਤੁਹਾਡੇ ਜਿਹੜੀ ਟਿਕਟ ਹੈਗਾ ਜਾਂ ਤੁਹਾਡਾ ਜਿਹੜਾ ਜਿੱਥੇ ਵੀ ਤੁਸੀਂ ਜਾਣਾ ਹੋਏਗਾ ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ ਹਾਲਾਂਕਿ ਅੱਜ ਵੀ ਡੀਜੀਐਮਓ ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ ਪਰੇਸ਼ਾਨ ਸੀ, ਉਹਨਾਂ ਦੀ ਨੌਕਰੀਆਂ ਨੂੰ ਜਿਹੜਾ ਕਿ ਖਤਰਾ ਜ਼ਰੂਰ ਸੀ, ਜਿਹੜੇ ਲੋਕਾਂ ਦੇ ਵੀਜ਼ੇ ਖਤਮ ਹੋਣ ਜਾ ਰਹੇ ਸੀ, ਤਾਂ ਹੁਣ ਉਹ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੇਗੀ, ਕਿਉਂਕਿ ਅੰਮ੍ਰਿਤਸਰ ਦਾ ਏਅਰਪੋਰਟ ਦੇ ਹਾਲ ਤੱਕ ਕੋਈ ਅਜਿਹਾ ਹੁਕਮ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜੇਕਰ ਚੰਡੀਗੜ੍ਹ ਦੀ ਇਹ ਜਿਹੜਾ ਏਅਰਪੋਰਟ ਹੈਗਾ ਇਸ ਦੇ ਜ਼ਰੂਰ ਹੁਕਮ ਦਿੱਤੇ ਗਏ ਨੇ, ਜਿਹੜੇ ਲੋਕਾਂ ਨੂੰ ਹੁਣ ਜਿਹੜਾ ਫਲਾਈਟ ਲਈ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਕੁਝ ਸਮੇਂ ਬਾਅਦ ਜਿਹੜੇ ਸ਼ਡਿਊਲ ਹੋਣਗੇ ਉਹ ਜ਼ਰੂਰ ਜਿਹੜੇ ਓਪਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇੱਥੋਂ ਦੇ ਲਈ ਜਿਹੜੇ ਕਿ ਆਪਣੀ ਜਿਹੜੀ ਟਿਕਟ ਹੋਏਗੀ, ਉਸ ਟਿਕਟ ਨੂੰ ਬੁੱਕ ਕਰਾ ਸਕਣਗੇ। ਕਿਸੇ ਸ਼ਹਿਰ ਕਿਸੇ ਨੇ ਜਾਣਾ ਹੋਏਗਾ, ਕਿਤੇ ਇੰਟਰਨੈਸ਼ਨਲ ਕਿਸੇ ਨੇ ਜਾਣਾ ਹੋਏਗਾ, ਤਾਂ ਡੀਸੀ ਮੋਹਾਲੀ ਦੇ ਟਵਿੱਟਰ ਹੈਂਡਲ ਤੇ ਵੀ ਇੱਕ ਟਵੀਟ ਕੀਤਾ ਗਿਆ। ਉਸ ਤੋਂ ਬਾਅਦ ਤਮਾਮ ਮੀਡੀਆ ਕਰਮਚਾਰੀਆਂ ਦੇ ਵੱਲੋਂ ਵੀ ਇਸ ਖਬਰ ਨੂੰ ਜਨਤਕ ਕੀਤਾ ਗਿਆ ਕਿ ਜਿਹੜਾ ਸ਼ਡਿਊਲ ਹੈਗਾ ਉਹ ਕਿੰਨੇ ਸਮੇਂ ਬਾਅਦ ਸ਼ੁਰੂ ਹੁੰਦਾ ਹੈ, ਕਦੋਂ ਇੱਥੇ ਜਿਹੜੀ ਚਹਿਲ ਪਹਿਲ ਹੈਗੀ ਉਹ ਵਾਪਸ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ, ਚੰਡੀਗੜ੍ਹ ਏਅਰਪੋਰਟ ਤੋਂ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਦੇ ਸਮੇਂ ਅਸੀਂ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਭਗਤ ਸਿੰਘ ਹੈਗਾ ਮੋਹਾਲੀ ਚੰਡੀਗੜ੍ਹ, ਜਿਹਨੂੰ ਏਅਰਪੋਰਟ ਕਿਹਾ ਜਾਂਦਾ, ਤਾਂ ਉਸ ਦੇ ਜਿਹੜੇ ਆਰਡਰ ਹੈਗੇ ਨੇ ਉਹ ਡੀਸੀ ਮੋਹਾਲੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਜਿਹੜਾ ਹਵਾਈ ਅੱਡਾ ਹੈਗਾ ਇਸ ਨੂੰ ਖੋਲ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਕਿ ਜਿਵੇਂ ਜਿਵੇਂ ਜਿਹੜੀਆਂ ਉਡਾਨ ਹੋਣਗੀਆਂ, ਜਿਹੜੀਆਂ ਉਡਾਨ ਇੱਥੋਂ ਉੱਡਦੀਆਂ ਨੇ, ਤਾਂ ਉਡਾਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਹੁਣ ਸ਼ੁਰੂ ਹੋ ਜਾਏਗਾ। ਕਿਉਂਕਿ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਜਿਹੜਾ ਟਵੀਟ ਹੈਗਾ ਉਹ ਟਵੀਟ ਜ਼ਰੂਰ ਜਿਹੜਾ ਕਿ ਇਸ ਸਮੇਂ ਟਵਿੱਟਰ ਦੇ ਉੱਪਰ ਮੋਹਾਲੀ ਜਿਹੜਾ ਕਿ ਡੀਸੀ ਆਫਿਸ ਦੇ ਵੱਲੋਂ ਜਿਹੜਾ ਟਵੀਟ ਹੈਗਾ ਉਹ ਜ਼ਰੂਰ ਇਸ ਸਮੇਂ ਜਿਹੜਾ ਸ਼ੋਅ ਕਰ ਰਿਹਾ। ਮੈਂ ਕੈਮਰਾ ਪਰਸਨ ਕਹਾਂਗਾ ਕਿ ਇਹ ਟਵੀਟ ਇੱਕ ਵਾਰ ਜ਼ਰੂਰ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਉੱਪਰ ਲਿਖਿਆ ਹੋਇਆ ਹੈ ਕਿ ਜਿਹੜਾ ਸਮਾਂ ਹੈਗਾ ਜਿਹੜਾ ਏਅਰਪੋਰਟ ਦਾ ਜਿਹੜਾ ਹੁਣ ਜਿਸ ਨੂੰ ਖੋਲ ਦਿੱਤਾ ਗਿਆ ਹੈ, ਪਰ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਉਡਾਨ ਹੋਣਗੀਆਂ, ਜਿਹੜਾ ਸ਼ਡਿਊਲ ਹੋਏਗਾ, ਉਹ ਲੋਕ ਜਿਨ੍ਹਾਂ ਨੇ ਹੁਣ ਸਫ਼ਰ ਕਰਨੇ ਹੋਣਗੇ ਉਹ ਆਪਣੀ ਜਿੱਥੇ ਜਿੱਥੇ ਕਿਸੇ ਨੇ ਜਾਣਾ ਹੈ ਤਾਂ ਉਸ ਤਹਿਤ ਆਪਣਾ ਜਿਹੜਾ ਸੰਪਰਕ ਹੈਗਾ ਉਹ ਜ਼ਰੂਰ ਕਰਨਗੇ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਜਿਹੜੇ ਅਸੀਂ ਗੱਲ ਕਰੀਏ ਤਾਂ ਜਿਹੜਾ 8 ਤਰੀਕ ਤੋਂ ਲਗਭਗ ਜਿਹੜਾ ਕਿ ਏਅਰਪੋਰਟ ਜਿਹੜੀ ਸੇਵਾਵਾਂ ਹੈਗੀਆਂ ਸੀ, ਜਦੋਂ ਭਾਰਤ ਦੇ ਵੱਲੋਂ ਬਦਲਾ ਲਿਆ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਏਅਰਪੋਰਟ ਹੈਗੇ ਸੀ, ਚਾਹੇ ਉਹ ਅੰਮ੍ਰਿਤਸਰ ਦਾ ਏਅਰਪੋਰਟ ਸੀ, ਚਾਹੇ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਿੱਥੇ ਅਸੀਂ ਮੌਜੂਦ ਹਾਂ, ਸਾਰੇ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹਨਾਂ ਦੇ ਜਿਹੜੇ ਖੋਲ੍ਹਣ ਦੇ ਆਰਡਰ ਜ਼ਰੂਰ ਭੇਜ ਦਿੱਤੇ ਗਏ ਨੇ। ਹਾਲਾਂਕਿ ਇੱਥੇ ਕੋਈ ਲੋਕ ਨਹੀਂ ਮੌਜੂਦ ਹੈਗੇ, ਕਿਉਂਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਤੁਹਾਡੇ ਜਿਹੜੀ ਟਿਕਟ ਹੈਗਾ ਜਾਂ ਤੁਹਾਡਾ ਜਿਹੜਾ ਜਿੱਥੇ ਵੀ ਤੁਸੀਂ ਜਾਣਾ ਹੋਏਗਾ ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ, ਹਾਲਾਂਕਿ ਅੱਜ ਵੀ ਡੀਜੀਐਮਓ, ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ, ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ, ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ, ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ, ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ ਪਰੇਸ਼ਾਨ ਸੀ, ਉਹਨਾਂ ਦੀ ਨੌਕਰੀਆਂ ਨੂੰ ਜਿਹੜਾ ਕਿ ਖਤਰਾ ਜ਼ਰੂਰ ਸੀ, ਜਿਹੜੇ ਲੋਕਾਂ ਦੇ ਵੀਜ਼ੇ ਖਤਮ ਹੋਣ ਜਾ ਰਹੇ ਸੀ, ਤਾਂ ਹੁਣ ਉਹ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੇਗੀ, ਕਿਉਂਕਿ ਅੰਮ੍ਰਿਤਸਰ ਦਾ ਏਅਰਪੋਰਟ ਦੇ ਹਾਲੇ ਤੱਕ ਕੋਈ ਅਜਿਹਾ ਹੁਕਮ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜੇਕਰ ਚੰਡੀਗੜ੍ਹ ਦੀ ਇਹ ਜਿਹੜਾ ਏਅਰਪੋਰਟ ਹੈਗਾ, ਇਸ ਦੇ ਜ਼ਰੂਰ ਹੁਕਮ ਦਿੱਤੇ ਗਏ ਨੇ, ਜਿਹੜੇ ਲੋਕਾਂ ਨੂੰ ਹੁਣ ਜਿਹੜਾ ਫਲਾਈਟ ਲਈ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਕੁਝ ਸਮੇਂ ਬਾਅਦ ਜਿਹੜੇ ਸ਼ਡਿਊਲ ਹੋਣਗੇ ਉਹ ਜ਼ਰੂਰ ਜਿਹੜੇ ਓਪਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇੱਥੋਂ ਦੇ ਲਈ ਜਿਹੜੇ ਕਿ ਆਪਣੀ ਜਿਹੜੀ ਟਿਕਟ ਹੋਏਗੀ, ਉਸ ਟਿਕਟ ਨੂੰ ਬੁੱਕ ਕਰਾ ਸਕਣਗੇ। ਕਿਸੇ ਸ਼ਹਿਰ ਕਿਸੇ ਨੇ ਜਾਣਾ ਹੋਏਗਾ, ਕਿਤੇ ਇੰਟਰਨੈਸ਼ਨਲ ਕਿਸੇ ਨੇ ਜਾਣਾ ਹੋਏਗਾ, ਤਾਂ ਡੀਸੀ ਮੋਹਾਲੀ ਦੇ ਟਵਿੱਟਰ ਹੈਂਡਲ ਤੇ ਵੀ ਇੱਕ ਟਵੀਟ ਕੀਤਾ ਗਿਆ। ਉਸ ਤੋਂ ਬਾਅਦ ਤਮਾਮ ਮੀਡੀਆ ਕਰਮਚਾਰੀਆਂ ਦੇ ਵੱਲੋਂ ਵੀ ਇਸ ਖਬਰ ਨੂੰ ਜਨਤਕ ਕੀਤਾ ਗਿਆ ਤੇ ਜਿਹੜਾ ਸ਼ਡਿਊਲ ਹੈਗਾ ਉਹ ਕਿੰਨੇ ਸਮੇਂ ਬਾਅਦ ਸ਼ੁਰੂ ਹੁੰਦਾ ਹੈ, ਕਦੋਂ ਇੱਥੇ ਜਿਹੜੀ ਚਹਿਲ ਪਹਿਲ ਹੈਗੀ ਉਹ ਵਾਪਸ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ, ਚੰਡੀਗੜ੍ਹ ਏਅਰਪੋਰਟ ਤੋਂ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਤੇ ਇਸ ਸਮੇਂ ਅਸੀਂ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਭਗਤ ਸਿੰਘ ਹੈਗਾ, ਮੋਹਾਲੀ ਚੰਡੀਗੜ੍ਹ ਜਿਹਨੂੰ ਏਅਰਪੋਰਟ ਕਿਹਾ ਜਾਂਦਾ, ਤਾਂ ਉਸ ਦੇ ਜਿਹੜੇ ਆਰਡਰ ਹੈਗੇ ਨੇ ਉਹ ਡੀਸੀ ਮੋਹਾਲੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਜਿਹੜਾ ਹਵਾਈ ਅੱਡਾ ਹੈਗਾ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਕਿ ਜਿਵੇਂ ਜਿਵੇਂ ਜਿਹੜੀਆਂ ਉਡਾਨ ਹੋਣਗੀਆਂ, ਜਿਹੜੀਆਂ ਉਡਾਨ ਇੱਥੋਂ ਉੱਡਦੀਆਂ ਨੇ, ਤਾਂ ਉਡਾਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਹੁਣ ਸ਼ੁਰੂ ਹੋ ਜਾਏਗਾ। ਕਿਉਂਕਿ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਜਿਹੜਾ ਟਵੀਟ ਹੈਗਾ ਉਹ ਟਵੀਟ ਜ਼ਰੂਰ ਜਿਹੜਾ ਕਿ ਇਸ ਸਮੇਂ ਟਵਿੱਟਰ ਦੇ ਉੱਪਰ ਮੋਹਾਲੀ ਜਿਹੜਾ ਕਿ ਡੀਸੀ ਆਫਿਸ ਦੇ ਵੱਲੋਂ ਜਿਹੜਾ ਟਵੀਟ ਹੈਗਾ ਉਹ ਜ਼ਰੂਰ ਇਸ ਸਮੇਂ ਜਿਹੜਾ ਸ਼ੋਅ ਕਰ ਰਿਹਾ। ਮੈਂ ਕੈਮਰਾ ਪਰਸਨ ਕਹਾਂਗਾ ਕਿ ਇਹ ਟਵੀਟ ਇੱਕ ਵਾਰ ਜ਼ਰੂਰ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਉੱਪਰ ਲਿਖਿਆ ਹੋਇਆ ਹੈ ਕਿ ਜਿਹੜਾ ਸਮਾਂ ਹੈਗਾ ਜਿਹੜਾ ਏਅਰਪੋਰਟ ਦਾ ਜਿਹੜਾ ਹੁਣ ਜਿਸ ਨੂੰ ਖੋਲ੍ਹ ਦਿੱਤਾ ਗਿਆ ਹੈ, ਪਰ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਉਡਾਨ ਹੋਣਗੀਆਂ, ਜਿਹੜਾ ਸ਼ਡਿਊਲ ਹੋਏਗਾ, ਉਹ ਲੋਕ ਜਿਨ੍ਹਾਂ ਨੇ ਹੁਣ ਸਫ਼ਰ ਕਰਨੇ ਹੋਣਗੇ, ਉਹ ਆਪਣੀ ਜਿੱਥੇ ਜਿੱਥੇ ਕਿਸੇ ਨੇ ਜਾਣਾ ਹੈ ਤਾਂ ਉਸ ਤਹਿਤ ਆਪਣਾ ਜਿਹੜਾ ਸੰਪਰਕ ਹੈਗਾ ਉਹ ਜ਼ਰੂਰ ਕਰਨਗੇ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਜਿਹੜੇ ਅਸੀਂ ਗੱਲ ਕਰੀਏ ਤਾਂ ਜਿਹੜਾ 8 ਤਰੀਕ ਤੋਂ ਲਗਭਗ ਜਿਹੜਾ ਕਿ ਏਅਰਪੋਰਟ ਜਿਹੜੀ ਸੇਵਾਵਾਂ ਹੈਗੀਆਂ ਸੀ, ਜਦੋਂ ਭਾਰਤ ਦੇ ਵੱਲੋਂ ਬਦਲਾ ਲਿਆ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਏਅਰਪੋਰਟ ਹੈਗੇ ਸੀ, ਚਾਹੇ ਉਹ ਅੰਮ੍ਰਿਤਸਰ ਦਾ ਏਅਰਪੋਰਟ ਸੀ, ਚਾਹੇ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਿੱਥੇ ਅਸੀਂ ਮੌਜੂਦ ਹੈ, ਸਾਰੇ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹਨਾਂ ਦੇ ਜਿਹੜੇ ਖੋਲ੍ਹਣ ਦੇ ਆਰਡਰ ਜ਼ਰੂਰ ਭੇਜ ਦਿੱਤੇ ਗਏ ਨੇ। ਹਾਲਾਂਕਿ ਇੱਥੇ ਕੋਈ ਲੋਕ ਨਹੀਂ ਮੌਜੂਦ ਹੈਗੇ, ਕਿਉਂਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਤੁਹਾਡੇ ਜਿਹੜੀ ਟਿਕਟ ਹੈਗਾ ਜਾਂ ਤੁਹਾਡਾ ਜਿਹੜਾ ਜਿੱਥੇ ਵੀ ਤੁਸੀਂ ਜਾਣਾ ਹੋਏਗਾ ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ, ਹਾਲਾਂਕਿ ਅੱਜ ਵੀ ਡੀਜੀਐਮਓ, ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ, ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ ਪਰੇਸ਼ਾਨ ਸੀ, ਉਹਨਾਂ ਦੀ ਨੌਕਰੀਆਂ ਨੂੰ ਜਿਹੜਾ ਕਿ ਖਤਰਾ ਜ਼ਰੂਰ ਸੀ, ਜਿਹੜੇ ਲੋਕਾਂ ਦੇ ਵੀਜ਼ੇ ਖਤਮ ਹੋਣ ਜਾ ਰਹੇ ਸੀ, ਤਾਂ ਹੁਣ ਉਹ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੇਗੀ, ਕਿਉਂਕਿ ਅੰਮ੍ਰਿਤਸਰ ਦਾ ਏਅਰਪੋਰਟ ਦੇ ਹਾਲੇ ਤੱਕ ਕੋਈ ਅਜਿਹਾ ਹੁਕਮ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜੇਕਰ ਚੰਡੀਗੜ੍ਹ ਦੀ ਇਹ ਜਿਹੜਾ ਏਅਰਪੋਰਟ ਹੈਗਾ ਇਸ ਦੇ ਜ਼ਰੂਰ ਹੁਕਮ ਦਿੱਤੇ ਗਏ ਨੇ, ਜਿਹੜੇ ਲੋਕਾਂ ਨੂੰ ਹੁਣ ਜਿਹੜਾ ਫਲਾਈਟ ਲਈ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਕੁਝ ਸਮੇਂ ਬਾਅਦ ਜਿਹੜੇ ਸ਼ਡਿਊਲ ਹੋਣਗੇ ਉਹ ਜ਼ਰੂਰ ਜਿਹੜੇ ਓਪਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇੱਥੋਂ ਦੇ ਲਈ ਜਿਹੜੇ ਕਿ ਆਪਣੀ ਜਿਹੜੀ ਟਿਕਟ ਹੋਏਗੀ, ਉਸ ਟਿਕਟ ਨੂੰ ਬੁੱਕ ਕਰਾ ਸਕਣਗੇ। ਕਿਸੇ ਸ਼ਹਿਰ ਕਿਸੇ ਨੇ ਜਾਣਾ ਹੋਏਗਾ, ਕਿਤੇ ਇੰਟਰਨੈਸ਼ਨਲ ਕਿਸੇ ਨੇ ਜਾਣਾ ਹੋਏਗਾ, ਤਾਂ ਡੀਸੀ ਮੋਹਾਲੀ ਦੇ ਟਵਿੱਟਰ ਹੈਂਡਲ ਤੇ ਵੀ ਇੱਕ ਟਵੀਟ ਕੀਤਾ ਗਿਆ। ਉਸ ਤੋਂ ਬਾਅਦ ਤਮਾਮ ਮੀਡੀਆ ਕਰਮਚਾਰੀਆਂ ਦੇ ਵੱਲੋਂ ਵੀ ਇਸ ਖਬਰ ਨੂੰ ਜਨਤਕ ਕੀਤਾ ਗਿਆ ਕਿ ਜਿਹੜਾ ਸ਼ਡਿਊਲ ਹੈਗਾ ਉਹ ਕਿੰਨੇ ਸਮੇਂ ਬਾਅਦ ਸ਼ੁਰੂ ਹੁੰਦਾ ਹੈ, ਕਦੋਂ ਇੱਥੇ ਜਿਹੜੀ ਚਹਿਲ ਪਹਿਲ ਹੈਗੀ ਉਹ ਵਾਪਸ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ, ਚੰਡੀਗੜ੍ਹ ਏਅਰਪੋਰਟ ਤੋਂ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਦੇ ਸਮੇਂ ਅਸੀਂ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਭਗਤ ਸਿੰਘ ਹੈਗਾ ਮੋਹਾਲੀ ਚੰਡੀਗੜ੍ਹ, ਜਿਹਨੂੰ ਏਅਰਪੋਰਟ ਕਿਹਾ ਜਾਂਦਾ, ਤਾਂ ਉਸ ਦੇ ਜਿਹੜੇ ਆਰਡਰ ਹੈਗੇ ਨੇ ਉਹ ਡੀਸੀ ਮੋਹਾਲੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਜਿਹੜਾ ਹਵਾਈ ਅੱਡਾ ਹੈਗਾ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਕਿ ਜਿਵੇਂ ਜਿਵੇਂ ਜਿਹੜੀਆਂ ਉਡਾਨ ਹੋਣਗੀਆਂ, ਜਿਹੜੀਆਂ ਉਡਾਨ ਇੱਥੋਂ ਉੱਡਦੀਆਂ ਨੇ, ਤਾਂ ਉਡਾਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਹੁਣ ਸ਼ੁਰੂ ਹੋ ਜਾਏਗਾ। ਕਿਉਂਕਿ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਜਿਹੜਾ ਟਵੀਟ ਹੈਗਾ ਉਹ ਟਵੀਟ ਜ਼ਰੂਰ ਜਿਹੜਾ ਕਿ ਇਸ ਸਮੇਂ ਟਵਿੱਟਰ ਦੇ ਉੱਪਰ ਮੋਹਾਲੀ ਜਿਹੜਾ ਕਿ ਡੀਸੀ ਆਫਿਸ ਦੇ ਵੱਲੋਂ ਜਿਹੜਾ ਟਵੀਟ ਹੈਗਾ ਉਹ ਜ਼ਰੂਰ ਇਸ ਸਮੇਂ ਜਿਹੜਾ ਸ਼ੋਅ ਕਰ ਰਿਹਾ। ਮੈਂ ਕੈਮਰਾ ਪਰਸਨ ਕਹਾਂਗਾ ਕਿ ਇਹ ਟਵੀਟ ਇੱਕ ਵਾਰ ਜ਼ਰੂਰ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਉੱਪਰ ਲਿਖਿਆ ਹੋਇਆ ਹੈ ਕਿ ਜਿਹੜਾ ਸਮਾਂ ਹੈਗਾ ਜਿਹੜਾ ਏਅਰਪੋਰਟ ਦਾ ਜਿਹੜਾ ਹੁਣ ਜਿਸ ਨੂੰ ਖੋਲ੍ਹ ਦਿੱਤਾ ਗਿਆ ਹੈ, ਪਰ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਉਡਾਨ ਹੋਣਗੀਆਂ, ਜਿਹੜਾ ਸ਼ਡਿਊਲ ਹੋਏਗਾ, ਉਹ ਲੋਕ ਜਿਨ੍ਹਾਂ ਨੇ ਹੁਣ ਸਫ਼ਰ ਕਰਨੇ ਹੋਣਗੇ ਉਹ ਆਪਣੀ ਜਿੱਥੇ ਜਿੱਥੇ ਕਿਸੇ ਨੇ ਜਾਣਾ ਹੈ ਤਾਂ ਉਸ ਤਹਿਤ ਆਪਣਾ ਜਿਹੜਾ ਸੰਪਰਕ ਹੈਗਾ ਉਹ ਜ਼ਰੂਰ ਕਰਨਗੇ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਜਿਹੜੇ ਅਸੀਂ ਗੱਲ ਕਰੀਏ ਤਾਂ ਜਿਹੜਾ 8 ਤਰੀਕ ਤੋਂ ਲਗਭਗ ਜਿਹੜਾ ਕਿ ਏਅਰਪੋਰਟ ਜਿਹੜੀ ਸੇਵਾਵਾਂ ਹੈਗੀਆਂ ਸੀ, ਜਦੋਂ ਭਾਰਤ ਦੇ ਵੱਲੋਂ ਬਦਲਾ ਲਿਆ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਏਅਰਪੋਰਟ ਹੈਗੇ ਸੀ, ਚਾਹੇ ਉਹ ਅੰਮ੍ਰਿਤਸਰ ਦਾ ਏਅਰਪੋਰਟ ਸੀ, ਚਾਹੇ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਿੱਥੇ ਅਸੀਂ ਮੌਜੂਦ ਹਾਂ, ਸਾਰੇ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹਨਾਂ ਦੇ ਜਿਹੜੇ ਖੋਲ੍ਹਣ ਦੇ ਆਰਡਰ ਜ਼ਰੂਰ ਭੇਜ ਦਿੱਤੇ ਗਏ ਨੇ। ਹਾਲਾਂਕਿ ਇੱਥੇ ਕੋਈ ਲੋਕ ਨਹੀਂ ਮੌਜੂਦ ਹੈਗੇ, ਕਿਉਂਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਤੁਹਾਡੇ ਜਿਹੜੀ ਟਿਕਟ ਹੈਗਾ ਜਾਂ ਤੁਹਾਡਾ ਜਿਹੜਾ ਜਿੱਥੇ ਵੀ ਤੁਸੀਂ ਜਾਣਾ ਹੋਏਗਾ ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ, ਹਾਲਾਂਕਿ ਅੱਜ ਵੀ ਡੀਜੀਐਮਓ, ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ, ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ, ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ, ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ, ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ ਪਰੇਸ਼ਾਨ ਸੀ, ਉਹਨਾਂ ਦੀ ਨੌਕਰੀਆਂ ਨੂੰ ਜਿਹੜਾ ਕਿ ਖਤਰਾ ਜ਼ਰੂਰ ਸੀ, ਜਿਹੜੇ ਲੋਕਾਂ ਦੇ ਵੀਜ਼ੇ ਖਤਮ ਹੋਣ ਜਾ ਰਹੇ ਸੀ, ਤਾਂ ਹੁਣ ਉਹ ਲੋਕਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਵੱਡੀ ਰਾਹਤ ਮਿਲੇਗੀ, ਕਿਉਂਕਿ ਅੰਮ੍ਰਿਤਸਰ ਦਾ ਏਅਰਪੋਰਟ ਦੇ ਹਾਲ ਤੱਕ ਕੋਈ ਅਜਿਹਾ ਹੁਕਮ ਨਹੀਂ ਹੈਗਾ। ਤੇ ਇਸ ਤੋਂ ਬਾਅਦ ਜੇਕਰ ਚੰਡੀਗੜ੍ਹ ਦੀ ਇਹ ਜਿਹੜਾ ਏਅਰਪੋਰਟ ਹੈਗਾ, ਇਸ ਦੇ ਜ਼ਰੂਰ ਹੁਕਮ ਦਿੱਤੇ ਗਏ ਨੇ, ਜਿਹੜੇ ਲੋਕਾਂ ਨੂੰ ਹੁਣ ਜਿਹੜਾ ਫਲਾਈਟ ਲਈ ਦਿੱਲੀ ਜਾਣ ਦੀ ਜ਼ਰੂਰਤ ਨਹੀਂ ਪਏਗੀ। ਕੁਝ ਸਮੇਂ ਬਾਅਦ ਜਿਹੜੇ ਸ਼ਡਿਊਲ ਹੋਣਗੇ ਉਹ ਜ਼ਰੂਰ ਜਿਹੜੇ ਓਪਨ ਹੋ ਜਾਣਗੇ, ਤਾਂ ਉਸ ਤੋਂ ਬਾਅਦ ਜਿਹੜੇ ਲੋਕ ਇੱਥੋਂ ਦੇ ਲਈ ਜਿਹੜੇ ਕਿ ਆਪਣੀ ਜਿਹੜੀ ਟਿਕਟ ਹੋਏਗੀ, ਉਸ ਟਿਕਟ ਨੂੰ ਬੁੱਕ ਕਰਾ ਸਕਣਗੇ। ਕਿਸੇ ਸ਼ਹਿਰ ਕਿਸੇ ਨੇ ਜਾਣਾ ਹੋਏਗਾ, ਕਿਤੇ ਇੰਟਰਨੈਸ਼ਨਲ ਕਿਸੇ ਨੇ ਜਾਣਾ ਹੋਏਗਾ, ਤਾਂ ਡੀਸੀ ਮੋਹਾਲੀ ਦੇ ਟਵਿੱਟਰ ਹੈਂਡਲ ਤੇ ਵੀ ਇੱਕ ਟਵੀਟ ਕੀਤਾ ਗਿਆ। ਉਸ ਤੋਂ ਬਾਅਦ ਤਮਾਮ ਮੀਡੀਆ ਕਰਮਚਾਰੀਆਂ ਦੇ ਵੱਲੋਂ ਵੀ ਇਸ ਖਬਰ ਨੂੰ ਜਨਤਕ ਕੀਤਾ ਗਿਆ ਤੇ ਜਿਹੜਾ ਸ਼ਡਿਊਲ ਹੈਗਾ ਉਹ ਕਿੰਨੇ ਸਮੇਂ ਬਾਅਦ ਸ਼ੁਰੂ ਹੁੰਦਾ ਹੈ, ਕਦੋਂ ਇੱਥੇ ਜਿਹੜੀ ਚਹਿਲ ਪਹਿਲ ਹੈਗੀ ਉਹ ਵਾਪਸ ਆਉਂਦੀ ਹੈ, ਆਉਣ ਵਾਲਾ ਸਮਾਂ ਦੱਸਦਾ ਹੈ। ਕੈਮਰਾ ਪਰਸਨ ਨਿਤਿਨ ਦੇ ਨਾਲ ਸੰਦੀਪ ਕੰਬੋਜ, ਮੋਹਾਲੀ, ਚੰਡੀਗੜ੍ਹ ਏਅਰਪੋਰਟ ਤੋਂ। ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਦੇ ਸਮੇਂ ਅਸੀਂ ਅੰਤਰਰਾਸ਼ਟਰੀ ਹਵਾਈ ਅੱਡਾ ਜਿਹੜਾ ਭਗਤ ਸਿੰਘ ਹੈਗਾ ਮੋਹਾਲੀ ਚੰਡੀਗੜ੍ਹ, ਜਿਹਨੂੰ ਏਅਰਪੋਰਟ ਕਿਹਾ ਜਾਂਦਾ, ਤਾਂ ਉਸ ਦੇ ਜਿਹੜੇ ਆਰਡਰ ਹੈਗੇ ਨੇ ਉਹ ਡੀਸੀ ਮੋਹਾਲੀ ਦੇ ਵੱਲੋਂ ਟਵੀਟ ਕੀਤਾ ਗਿਆ ਹੈ ਕਿ ਜਿਹੜਾ ਹਵਾਈ ਅੱਡਾ ਹੈਗਾ ਇਸ ਨੂੰ ਖੋਲ੍ਹ ਦਿੱਤਾ ਗਿਆ ਹੈ। ਤਾਂ ਹੁਣ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਕਿ ਜਿਵੇਂ ਜਿਵੇਂ ਜਿਹੜੀਆਂ ਉਡਾਨ ਹੋਣਗੀਆਂ, ਜਿਹੜੀਆਂ ਉਡਾਨ ਇੱਥੋਂ ਉੱਡਦੀਆਂ ਨੇ, ਤਾਂ ਉਡਾਨਾਂ ਦਾ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਹੁਣ ਸ਼ੁਰੂ ਹੋ ਜਾਏਗਾ। ਕਿਉਂਕਿ ਤੁਹਾਨੂੰ ਅਸੀਂ ਇੱਕ ਤਸਵੀਰ ਦਿਖਾ ਦਿੰਦੇ ਹਾਂ ਜਿੱਥੇ ਜਿਹੜਾ ਟਵੀਟ ਹੈਗਾ ਉਹ ਟਵੀਟ ਜ਼ਰੂਰ ਜਿਹੜਾ ਕਿ ਇਸ ਸਮੇਂ ਟਵਿੱਟਰ ਦੇ ਉੱਪਰ ਮੋਹਾਲੀ ਜਿਹੜਾ ਕਿ ਡੀਸੀ ਆਫਿਸ ਦੇ ਵੱਲੋਂ ਜਿਹੜਾ ਟਵੀਟ ਹੈਗਾ ਉਹ ਜ਼ਰੂਰ ਇਸ ਸਮੇਂ ਜਿਹੜਾ ਸ਼ੋਅ ਕਰ ਰਿਹਾ। ਮੈਂ ਕੈਮਰਾ ਪਰਸਨ ਕਹਾਂਗਾ ਕਿ ਇਹ ਟਵੀਟ ਇੱਕ ਵਾਰ ਜ਼ਰੂਰ ਦਰਸ਼ਕਾਂ ਨਾਲ ਵੀ ਸਾਂਝਾ ਕਰ ਦਿੱਤਾ ਜਾਵੇ, ਕਿਉਂਕਿ ਉੱਪਰ ਲਿਖਿਆ ਹੋਇਆ ਹੈ ਕਿ ਜਿਹੜਾ ਸਮਾਂ ਹੈਗਾ ਜਿਹੜਾ ਏਅਰਪੋਰਟ ਦਾ ਜਿਹੜਾ ਹੁਣ ਜਿਸ ਨੂੰ ਖੋਲ੍ਹ ਦਿੱਤਾ ਗਿਆ ਹੈ, ਪਰ ਜਿਹੜਾ ਹੁਣ ਇਸ ਤੋਂ ਬਾਅਦ ਜਿਹੜੀਆਂ ਉਡਾਨ ਹੋਣਗੀਆਂ, ਜਿਹੜਾ ਸ਼ਡਿਊਲ ਹੋਏਗਾ, ਉਹ ਲੋਕ ਜਿਨ੍ਹਾਂ ਨੇ ਹੁਣ ਸਫ਼ਰ ਕਰਨੇ ਹੋਣਗੇ, ਉਹ ਆਪਣੀ ਜਿੱਥੇ ਜਿੱਥੇ ਕਿਸੇ ਨੇ ਜਾਣਾ ਹੈ ਤਾਂ ਉਸ ਤਹਿਤ ਆਪਣਾ ਜਿਹੜਾ ਸੰਪਰਕ ਹੈਗਾ ਉਹ ਜ਼ਰੂਰ ਕਰਨਗੇ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਜਿਹੜੇ ਅਸੀਂ ਗੱਲ ਕਰੀਏ ਤਾਂ ਜਿਹੜਾ 8 ਤਰੀਕ ਤੋਂ ਲਗਭਗ ਜਿਹੜਾ ਕਿ ਏਅਰਪੋਰਟ ਜਿਹੜੀ ਸੇਵਾਵਾਂ ਹੈਗੀਆਂ ਸੀ, ਜਦੋਂ ਭਾਰਤ ਦੇ ਵੱਲੋਂ ਬਦਲਾ ਲਿਆ ਆਪਰੇਸ਼ਨ ਸਿੰਦੂਰ ਤੋਂ ਬਾਅਦ ਜਿਹੜੇ ਏਅਰਪੋਰਟ ਹੈਗੇ ਸੀ, ਚਾਹੇ ਉਹ ਅੰਮ੍ਰਿਤਸਰ ਦਾ ਏਅਰਪੋਰਟ ਸੀ, ਚਾਹੇ ਉਹ ਏਅਰਪੋਰਟ ਚੰਡੀਗੜ੍ਹ ਦਾ ਸੀ ਜਿੱਥੇ ਅਸੀਂ ਮੌਜੂਦ ਹਾਂ, ਸਾਰੇ ਬੰਦ ਕਰ ਦਿੱਤੇ ਗਏ ਸੀ। ਤਾਂ ਹੁਣ ਇਹਨਾਂ ਦੇ ਜਿਹੜੇ ਖੋਲ੍ਹਣ ਦੇ ਆਰਡਰ ਜ਼ਰੂਰ ਭੇਜ ਦਿੱਤੇ ਗਏ ਨੇ। ਹਾਲਾਂਕਿ ਇੱਥੇ ਕੋਈ ਲੋਕ ਨਹੀਂ ਮੌਜੂਦ ਹੈਗੇ, ਕਿਉਂਕਿ ਜਿਹੜੀਆਂ ਫਲਾਈਟਸ ਹੈਗੀਆਂ ਨੇ ਉਹ ਇਸ ਤੋਂ ਬਾਅਦ ਜਿਹੜਾ ਸ਼ਡਿਊਲ ਹੈਗਾ ਉਹ ਜ਼ਰੂਰ ਤੁਹਾਡੇ ਜਿਹੜੀ ਟਿਕਟ ਹੈਗਾ ਜਾਂ ਤੁਹਾਡਾ ਜਿਹੜਾ ਜਿੱਥੇ ਵੀ ਤੁਸੀਂ ਜਾਣਾ ਹੋਏਗਾ ਉਹ ਸ਼ਡਿਊਲ ਤਹਿਤ ਜ਼ਰੂਰ ਜਿਹੜੀਆਂ ਉਡਾਨ ਹੈਗੀਆਂ ਨੇ ਉਹਨਾਂ ਦਾ ਟਾਈਮਿੰਗ ਜਿਹੜੀ ਹੁਣ ਅੱਜ ਦੁਪਹਿਰ ਤੋਂ ਬਾਅਦ ਜਾਂ ਕੱਲ੍ਹ ਨੂੰ ਜ਼ਰੂਰ ਜਿਹੜੀ ਇੱਥੇ ਜਿਹੜੀ ਚਹਿਲ ਪਹਿਲ ਦੇਖਣ ਨੂੰ ਮਿਲੇਗੀ। ਫਿਲਹਾਲ ਦੀ ਘੜੀ ਅਸੀਂ ਇੱਥੇ ਤਸਵੀਰਾਂ ਜਿਹੜੀਆਂ ਹੈਗੀਆਂ ਨੇ, ਕਿਉਂਕਿ ਜੋ ਪਿਛਲੇ ਦਿਨੀ, ਹਾਲਾਂਕਿ ਅੱਜ ਵੀ ਡੀਜੀਐਮਓ, ਦੋਨਾਂ ਦੇਸ਼ਾਂ ਦੇ ਡੀਜੀਐਮਓ ਦੇ ਵਿੱਚ ਜਿਹੜੀ ਮੀਟਿੰਗ ਹੈਗੀ ਹੈ ਉਹ ਜ਼ਰੂਰ ਅੱਜ ਚੱਲ ਰਹੀ। ਅੱਜ ਵੀ ਅਸੀਂ ਅਗਰ ਚੰਡੀਗੜ੍ਹ ਮੋਹਾਲੀ ਦੀ ਗੱਲ ਕਰੀਏ ਤਾਂ ਬਹੁਤ ਘੱਟ ਗਿਣਤੀ ਦੇ ਵਿੱਚ ਜਿਹੜੇ ਲੋਕ ਹੈਗੇ ਨੇ ਇੱਥੇ ਦੇਖਣ ਨੂੰ ਮਿਲੇ ਨੇ, ਕਿਉਂਕਿ ਹਰ ਇੱਕ ਜਿਹੜੀ ਵੱਡੀ ਮੀਟਿੰਗ ਹੈਗੀ, ਇਸ ਮੀਟਿੰਗ ਦਾ ਇੰਤਜ਼ਾਰ ਜ਼ਰੂਰ ਕਰ ਰਹੇ ਨੇ ਕਿ ਆਖਰਕਾਰ ਜਿਹੜੀ ਅੱਜ ਦੀ ਮੀਟਿੰਗ ਹੈਗੀ ਹੈ, ਇੱਕ ਪਿਛਲੇ ਦਿਨੀ ਮੀਟਿੰਗ ਹੋਈ ਸੀ ਜਦੋਂ ਸੀਜ਼ ਫਾਇਰ ਦੀ ਜਿਹੜੀ ਐਲਾਨ ਹੋਇਆ ਸੀ, ਤਾਂ ਹੁਣ ਜਿਹੜੀ 12 ਤਰੀਕ ਦੀ ਮੀਟਿੰਗ ਹੈਗੀ ਜਿਹੜੀ ਅੱਜ 12 ਵਜੇ ਸ਼ੁਰੂ ਹੋਣੀ ਸੀ ਜਾਂ ਸ਼ੁਰੂ ਹੋ ਚੁੱਕੀ ਹੋਏਗੀ, ਇਸ ਮੀਟਿੰਗ ਦੇ ਵਿੱਚ ਬਹੁਤ ਅਹਿਮ ਮੰਨਿਆ ਜਾਣਾ ਹੈ ਕਿ ਇਸ ਤੋਂ ਬਾਅਦ ਕੀ ਕੀ ਜਿਹੜੀਆਂ ਗਾਈਡਲਾਈਨ ਹੈਗੀਆਂ ਨੇ, ਕਿੱਥੋਂ ਕਿੱਥੋਂ ਜਿਹੜੀ ਫੋਰਸ ਹੈਗੀ ਹੈ ਉਹ ਜਿਹੜੇ ਬਾਰਡਰ ਏਰੀਆ ਹੈਗੇ ਨੇ, ਹਾਲਾਂਕਿ ਅੰਮ੍ਰਿਤਸਰ ਦੀ ਗੱਲ ਕਰੀਏ, ਫਾਜ਼ਿਲਕਾ ਦੀ ਗੱਲ ਕਰੀਏ, ਫਿਰੋਜ਼ਪੁਰ ਦੀ ਗੱਲ, ਗੁਰਦਾਸਪੁਰ ਦੀ ਗੱਲ ਕਰੀਏ, ਅੱਜ ਵੀ ਜਿਹੜੇ ਸਕੂਲ ਹੈਗੇ ਨੇ ਉਹ ਬੰਦ ਰੱਖੇ ਗਏ ਨੇ। ਕਿਹੜੀ ਕਿਹੜੀਆਂ ਹਦਾਇਤਾਂ ਹੈਗੀਆਂ ਨੇ, ਅੱਜ ਜਿਹੜੀ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਹੈਗੇ ਨੇ ਉਹ ਲਏ ਜਾਣਗੇ। ਪਰ ਫਿਲਹਾਲ ਦੀ ਘੜੀ ਦੇ ਵਿੱਚ ਅਸੀਂ ਏਅਰਪੋਰਟ ਤੇ ਮੌਜੂਦ ਹੈਗੇ ਆ ਜਿਹੜਾ ਕਿ ਜਿਸ ਨੂੰ ਖੋਲ੍ਹ ਦਿੱਤਾ ਗਿਆ, ਤੇ ਇਸ ਤੋਂ ਬਾਅਦ ਜਿਹੜੇ ਸ਼ਡਿਊਲ ਹੈਗੇ ਨੇ ਉਹ ਜ਼ਰੂਰ ਜਾਰੀ ਹੋਣਗੇ। ਤੇ ਜਿਹੜੇ ਲੋਕ ਪਿਛਲੇ ਦਿਨੀ ਅਸੀਂ ਕਵਰੇਜ ਕੀਤੀ ਸੀ, ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਜਿਨ੍ਹਾਂ ਨੇ ਵਿਦੇਸ਼ਾਂ ਨੂੰ ਜਾਣਾ ਸੀ, ਦੁਬਈ, ਅਬੂ ਧਾਬੀ ਜਾਂ ਗੋਆ ਦੀ ਗੱਲ ਕਰੀਏ, ਦਿੱਲੀ ਦੀ ਗੱਲ ਕਰੀਏ, ਜਿਨ੍ਹਾਂ ਦੀ ਫਲਾਈਟ ਮਿਸ ਹੋਈਆਂ ਸੀ, ਕਈ ਲੋਕ ਬਹੁਤ